ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ mosam punjab TV channel ਦੇ ਨਾਲ। ਗੱਲ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਤੇ ਅੱਜ ਦੇ ਮੌਸਮ ਦੀ ਕਿ ਕਿਹੋ ਜਿਹਾ ਰਿਹਾ ਦਿਨ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਕਿਹੋ ਜਿਹਾ ਰਹੂਗਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਸਭ ਤੋਂ ਪਹਿਲਾਂ ਤੁਸੀਂ ਦੋਸਤੋ ਦੇਖ ਸਕਦੇ ਹੋ ਅੱਜ ਰਾਤ ਦਾ ਮੌਸਮ 2% ਸਿਰਫ ਨਮੀ ਦੇ ਚਾਂਸ ਨੇ ਜਿਹੜਾ ਜਿਉਂ ਕਿ ਪੂਰਾ ਚੱਲ ਰਿਹਾ ਉਸ ਦੇ ਕਾਰਨ ਇਹ ਨਮੀ ਬਣੀ ਹੋਈ ਹੈ 2%। ਬਾਕੀ ਮੌਸਮ ਬੱਦਲਵਾਈ ਤੋਂ ਰਹਿਤ ਹੈ, ਕਿਸੇ ਵੀ ਇਲਾਕੇ ਵਿੱਚ ਬੱਦਲਵਾਈ ਨਹੀਂ ਹੈਗੀ 22 ਤਰੀਕ ਨੂੰ। ਅਤੇ ਜਿਵੇਂ ਦਿਨ ਵੇਲੇ ਅੱਜ ਬਹੁਤੇ ਖੇਤਰਾਂ ਦੇ ਵਿੱਚ ਸਵੇਰ ਦੇ ਪਹਿਲੇ ਘੰਟੇ ਵਿੱਚ ਥੋੜ੍ਹੀ ਬਹੁਤ ਟੁੱਟਵੇਂ ਰੂਪ ਵਿੱਚ ਬੱਦਲਵਾਈ ਰਹੀ, ਕਿਉਂਕਿ ਪਿਛਲਾ ਲੰਘੀ ਰਾਤ ਵਾਲਾ ਸਿਸਟਮ ਸੀ ਜਿਹੜਾ ਉਹਦੇ ਜਿਹੜੇ ਕਣ ਜੇ ਸੀ ਉਹ ਰਹਿ ਗਏ। ਅਤੇ ਉਸ ਤੋਂ ਬਾਅਦ ਪੂਰਬੀ ਹਵਾਵਾਂ ਲਗਾਤਾਰ ਦਰਮਿਆਨੇ ਤੋਂ ਤੇਜ਼ੀ ਰੂਪ ਦੇ ਵਿੱਚ ਚੱਲਦੀਆਂ ਰਹੀਆਂ ਨੇ ਅਤੇ ਕੱਲ੍ਹ ਨੂੰ ਵੀ ਹਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਜੇਕਰ ਹਵਾਵਾਂ ਦੁਪਹਿਰ ਦੇ ਸਮੇਂ ਰੁਕਦੀਆਂ ਨੇ ਤਾਂ ਇਹ ਸਿਸਟਮ ਤੁਸੀਂ ਦੇਖ ਸਕਦੇ ਹੋ ਬਣੂਗਾ, ਇਹ ਬਦਲੀ ਸਿਸਟਮ ਬਣੂਗਾ ਅਤੇ 2% ਚਾਂਸ ਨੇ, ਨਮੀ ਬਣੀ ਹੋਈ ਹੈ ਅਤੇ 2% ਪਲੱਸ ਦੇ ਵਿੱਚ ਨੇ ਕਿ ਮੀਂਹ ਆ ਵੀ ਸਕਦਾ। ਦੇਖੋ ਇਹਦਾ ਜੋ ਪਲੱਸ ਦਾ ਨਿਸ਼ਾਨ ਹੈ ਇਸ ਦੇ ਉੱਤੇ ਬਣਿਆ ਹੋਇਆ, ਤੁਹਾਨੂੰ ਦਿਖਾ ਰਿਹਾ ਦੋਸਤੋ, ਜੋ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਦੀ ਤਸਵੀਰ ਹੈ। 23 ਤਰੀਕ ਦੇ ਜਿਹੜੀ ਇਹ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੇਖ ਸਕਦੇ ਹੋ ਇਸ ਸਮੇਂ 23 ਤਰੀਕ ਨੂੰ ਮੌਸਮ ਜਿਹੜਾ ਬੱਦਲਵਾਈ ਵਾਲਾ ਬਣਿਆ ਰਹੂਗਾ ਟੁੱਟਵੇਂ ਰੂਪ ਵਿੱਚ। ਜੇਕਰ ਦੁਪਹਿਰ ਦੇ ਸਮੇਂ ਹਵਾਵਾਂ ਰੁਕਦੀਆਂ ਨੇ ਤਾਂ ਮੀਂਹ ਦੇ ਚਾਂਸ ਪੱਕੇ ਨੇ, ਕਿਤੇ ਹਨੇਰੀ ਵਾਲਾ ਸਿਸਟਮ ਬਣ ਸਕਦਾ ਅਤੇ ਕਿਤੇ ਗਰਜ ਲਿਸ਼ਕ ਵਾਲਾ, ਕਿਤੇ ਕਿਣਮਣ ਕਣੀ ਟੁੱਟਵੇਂ ਰੂਪ ਵਿੱਚ। ਇਸ ਤਰ੍ਹਾਂ ਜ਼ਿਆਦਾਤਰ ਪ੍ਰਭਾਵ ਰਹੂਗਾ ਮਾਲਵੇ ਦੇ ਪੂਰਬੀ ਖੇਤਰਾਂ ਦੇ ਵਿੱਚ ਅਤੇ ਪੁਆਧ ਦੇ ਖੇਤਰਾਂ ਦੇ ਵਿੱਚ। ਅਤੇ ਬਾਕੀ ਜੇਕਰ ਇਹ ਉੱਪਰ ਨੂੰ ਮੂਵ ਕਰਦਾ ਤਾਂ ਮਾਝੇ ਦੇ ਦੁਆਬੇ ਦੇ ਇਲਾਕਿਆਂ ਵਿੱਚ ਪਹੁੰਚ ਸਕਦਾ। ਅਦਰਵਾਈਜ਼ ਜੇਕਰ ਹੇਠਾਂ ਵੱਲ ਨੂੰ ਮੂਵ ਕਰਿਆ ਨੇ ਜਿਹੜਾ ਸਿਸਟਮ ਜਾਂ ਹਵਾਵਾਂ ਦਾ ਦਬਾਅ ਪੂਰਬੀ ਹਵਾਵਾਂ ਦਾ, ਤਾਂ ਇਹ ਮਾਲਵੇ ਦੇ ਅਤੇ ਪੁਆਧ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ। ਜੇਕਰ ਕੱਲ੍ਹ ਦਾ ਦਿਨ ਮੀਂਹ ਨਾ ਪਿਆ ਜਾਂ ਹਨੇਰੀ ਵਾਲਾ ਮਾਹੌਲ ਨਾ ਬਣਿਆ ਤਾਂ 24 ਤਰੀਕ ਨੂੰ ਜੋ ਅਸੀਂ ਪਰਸੈਂਟੇਜ ਦੇ ਹਿਸਾਬ ਨਾਲ ਗੱਲ ਕਰੀਏ ਤਾਂ 25 ਤੋਂ 30% ਫਿਰ ਵੀ ਚਾਂਸ ਬਣੇ ਰਹਿਣਗੇ, ਜਿਹੜੇ ਕਿ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੱਲ੍ਹ ਨੂੰ ਰਾਤ ਨੂੰ ਬੱਦਲਵਾਈ ਵੀ ਆਉਣੀ ਸ਼ੁਰੂ ਹੋਊਗੀ। ਤੁਸੀਂ ਦੇਖ ਸਕਦੇ ਹੋ 23 ਤਰੀਕ ਦੀ ਜਿਹੜੀ ਰਾਤ ਦੀ ਬੱਦਲਵਾਈ ਆ ਉਹ ਬਣੀ ਹੋਈ ਹੈ ਅਤੇ ਉਸ ਤੋਂ ਬਾਅਦ 24 ਤਰੀਕ ਨੂੰ ਬੱਦਲਾਂ ਦੀ ਜਿਹੜੀ ਆਵਾਜਾਈ ਆ ਅਤੇ ਮੀਂਹ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ, ਪਲੱਸ ਦੇ ਵਿੱਚ ਸਿਸਟਮ ਬਣਿਆ ਹੋਇਆ ਅਤੇ ਬੱਦਲਵਾਈ ਆ ਅਤੇ 24% ਮੀਂਹ ਨੇ 24 ਤਰੀਕ ਨੂੰ। ਅਤੇ 25 ਤਰੀਕ ਨੂੰ ਵੀ ਜਿਹੜੇ ਮੀਂਹ ਦੇ ਚਾਂਸ 24% ਬਣੇ ਹੋਏ ਨੇ ਜੀ ਅਤੇ ਪਲੱਸ ਦੇ ਵਿੱਚ ਨੇ, ਚਾਂਸ ਪੂਰੇ ਪੂਰੇ ਨੇ। ਅਤੇ ਉਸ ਤੋਂ ਬਾਅਦ 26 27 ਤਰੀਕ ਨੂੰ ਮੌਸਮ ਨਾ ਮਾਤਰ ਬੱਦਲਵਾਈ ਵਾਲਾ ਬਣਿਆ ਹੋਇਆ, ਨਮੀ ਬਣੀ ਹੋਈ ਹੈ ਅਤੇ ਪਲੱਸ ਦੇ ਵਿੱਚ ਚਾਂਸ ਬਣੇ ਹੋਏ ਨੇ। ਅਤੇ ਕਿਉਂਕਿ ਪਲੱਸ ਦਾ ਜੇਕਰ ਨਿਸ਼ਾਨ ਆ ਇਸ ਕਰਕੇ ਆ ਕਿਉਂਕਿ ਅਚਾਨਕ ਬੱਦਲ ਬਣ ਕੇ ਤਾਂ ਮੀਂਹਾਂ ਦੇ ਜਿਹੜੇ ਕਾਰਵਾਈਆਂ ਹੋ ਸਕਦੇ ਨੇ। ਤਾਪਮਾਨ ਵੱਧਦੇ ਰਹਿਣਗੇ ਕਿਉਂਕਿ ਅੱਜ ਪਿਛਲੇ ਦਿਨਾਂ ਨਾਲੋਂ, ਜਿਹੜੇ ਕਿ ਪਿਛਲੇ ਦਿਨੀ 45 ਡਿਗਰੀ ਤੋਂ ਪਲੱਸ ਤਾਪਮਾਨ ਪਹੁੰਚੇ ਸੀ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ, ਅੱਜ ਉਹ 45 ਡਿਗਰੀ ਤੋਂ ਥੱਲੇ ਰਹੇ, 40 41 ਡਿਗਰੀ ਦੇ ਕਰੀਬ ਦਿਨ ਦੇ ਤੇ ਰਾਤਾਂ ਦੇ ਰਹਿਣਗੇ। ਰਾਤਾਂ ਦੇ ਥੋੜ੍ਹੇ ਜਿਹੇ 2-3 ਡਿਗਰੀ ਘਟਣਗੇ, ਜਿਵੇਂ ਕਿ 30 35 ਤੋਂ ਪਲੱਸ ਸੀ ਤਾਂ ਉਹ 32 33 ਡਿਗਰੀ ਦੇ ਕਰੀਬ ਜਿਹੜੇ ਰਹਿਣਗੇ ਤੇ ਦਿਨ ਦੇ ਤਾਪਮਾਨ ਸੀ ਜਿਹੜੇ 40 45 ਤੋਂ ਜਿਹੜੇ 40 ਜਾਂ 41 ਡਿਗਰੀ ਦੇ ਕਰੀਬ ਆਪਾਂ ਨੇ ਦਰਜ ਕੀਤੇ ਨੇ ਅੱਜ ਦੇ। ਕੱਲ੍ਹ ਨੂੰ ਥੋੜ੍ਹੇ ਜਿਹੇ ਅੱਪ ਕਰਨਗੇ ਸਵੇਰ ਦੇ ਸਮੇਂ ਤੋਂ ਲੈ ਕੇ ਦੁਪਹਿਰ ਤੱਕ। ਜੇਕਰ ਦੁਪਹਿਰ ਦੇ ਸਮੇਂ ਸਿਸਟਮ ਬਣਦਾ ਤਾਂ ਫਿਰ 1-2 ਡਿਗਰੀ ਜਿਹੜਾ ਤਾਪਮਾਨ ਆ ਉਹ ਡਾਊਨ ਆਊਗਾ। ਉਸ ਤੋਂ ਬਾਅਦ ਫਿਰ ਤਾਪਮਾਨ 24 ਤੋਂ ਬਾਅਦ 26 27 ਜਾਂ 25 26 ਨੂੰ ਤਾਪਮਾਨ ਫਿਰ ਵਧੂਗਾ ਤੇ ਫਿਰ 28 29 30 ਨੂੰ ਇੱਕ ਤਕੜਾ ਸਿਸਟਮ ਹੈ ਜਿਹੜਾ ਉਹ ਆ ਰਿਹਾ। ਦੇਖ ਸਕਦੇ ਹੋ 27 ਨੂੰ ਬੱਦਲ ਬਣਨੇ ਸ਼ੁਰੂ ਹੋ ਜਾਣਗੇ, ਤਾਪਮਾਨ ਅੱਪ ਹੋਣਗੇ ਤੇ ਮੀਂਹ ਦੇ ਚਾਂਸ ਥੋੜ੍ਹੇ ਬਹੁਤ ਬਣੇ ਹੋਏ ਨੇ, 10% ਨੇ। ਤੇ ਉਸ ਤੋਂ ਬਾਅਦ 28 ਤਰੀਕ ਨੂੰ 36% ਜਿਹੜੇ ਮੀਂਹ ਦੇ ਚਾਂਸ ਨੇ, ਪੂਰਾ ਸਿੱਟਾ ਸਰਾਟਾ ਜਿਹੜਾ ਪੈਣ ਦੀ ਉਮੀਦ ਬਣੀ ਹੋਈ ਹੈ, ਕਿਉਂਕਿ 26 27 ਨੂੰ ਤਾਪਮਾਨ ਅੱਪ ਕਰਨਗੇ ਥੋੜ੍ਹੇ ਥੋੜ੍ਹੇ, ਜਿਵੇਂ ਹੋ ਸਕਦਾ 45 ਡਿਗਰੀ ਤੋਂ ਪਲੱਸ ਵੀ ਜਾ ਸਕਦੇ ਨੇ। ਉਸ ਤੋਂ ਬਾਅਦ 29 30 ਤੱਕ ਜਿਹੜਾ ਮੀਂਹ ਦੇ ਪੂਰੇ ਪੂਰੇ ਫੁੱਲ ਚਾਂਸ ਬਣੇ ਹੋਏ ਨੇ। ਬਦਲਾਵ ਆਊਗਾ, ਦੱਸਾਂਗੇ ਦੋਸਤੋ ਤੁਹਾਨੂੰ ਲਾਈਵ ਹੋ ਕੇ ਵੀਡੀਓ ਬਣਾ ਕੇ। 43% ਪੂਰੇ ਚਾਂਸ ਜਿਹੜੇ ਕਿ ਮੀਂਹ ਦੇ ਬਣੇ ਹੋਏ ਨੇ, ਕਿਤੇ ਗੜੇਮਾਰੀ, ਕਿਤੇ ਹਨੇਰੀ, ਕਿਤੇ ਗਰਜ ਲਿਸ਼ਕ। ਉਸ ਤੋਂ ਬਾਅਦ ਜਿਹੜਾ ਕਿ 30 ਤਰੀਕ ਨੂੰ ਵੀ ਮੀਂਹ ਦਾ ਪੂਰਾ ਸਿੱਟਾ ਸਰਾਟਾ ਵਧੀਆ ਲੱਗ ਸਕਦਾ, 50% ਚਾਂਸ ਨੇ, ਮੀਂਹ ਦੀਆਂ ਤਸਵੀਰਾਂ ਵੀ ਨੇ। ਤੇ 31 ਤਰੀਕ ਨੂੰ 57% ਜਿਹੜੇ ਮੀਂਹ ਦੇ ਚਾਂਸ ਬਣੇ ਹੋਏ ਨੇ, ਪਲੱਸ ਦੇ ਵਿੱਚ ਨੇ, ਪੂਰੇ ਪੂਰੇ ਉਮੀਦ ਹੈ ਜਿਹੜੀ ਜਤਾਈ ਜਾ ਰਹੀ ਹੈ। ਉਸ ਤੋਂ ਬਾਅਦ ਦੀ ਜੋ ਅਪਡੇਟ ਆਊਗੀ 1 ਜੂਨ ਨੂੰ, ਤਾਂ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਬਣੀ ਹੋਈ ਹੈ ਤੇ ਜੋ ਅਪਡੇਟ ਆਊਗੀ ਉਹ ਸਾਂਝੀ ਜ਼ਰੂਰ ਕਰਾਂਗੇ। ਫਿਲਹਾਲ ਤੁਹਾਨੂੰ 31 ਮਈ ਤੱਕ ਦੇ ਜਿਹੜੀ ਇਹ ਅਪਡੇਟ ਦੇ ਦਿੱਤੀ ਹੈ ਤੇ ਹੁਣ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਅਫੀਸ਼ੀਅਲ ਸਾਈਟ ਦੇ ਜੋ ਪ੍ਰੈਸ ਨੋਟ ਆ ਉਹਦੇ ਵਿੱਚ ਵੀ ਦਿਖਾ ਦਿੰਦੇ ਹਾਂ। ਤੇ ਬਾਕੀ ਪ੍ਰੈਸ ਨੋਟ ਅੱਜ ਰਿਲੀਜ਼ ਨਹੀਂ ਹੋਇਆ ਜੀ, ਇਸ ਕਰਕੇ ਅਸੀਂ ਸੈਟਲਾਈਟ ਦੇ ਉੱਤੇ ਲੈ ਚੱਲਦੇ ਤੁਹਾਨੂੰ। ਦੋਸਤੋ ਦੇਖ ਸਕਦੇ ਹੋ ਇਸ ਸਮੇਂ ਜਿਹੜਾ ਮੌਸਮ ਪੰਜਾਬ ਦਾ ਠੀਕ ਹੈ, ਖੁਸ਼ਕ ਤੇ ਸਾਫ਼ ਬਣਿਆ ਹੋਇਆ, ਹਰਿਆਣੇ ਦਾ ਵੀ ਤੇ ਰਾਜਸਥਾਨ ਦਾ ਵੀ ਤੇ ਹਿਮਾਚਲ ਦੇ ਮੈਦਾਨੀ ਖੇਤਰਾਂ ਦੇ ਨਾਲ ਲੱਗਦੇ ਇਲਾਕਿਆਂ ਦਾ ਵੀ। ਦੇਖ ਸਕਦੇ ਹੋ ਉੱਪਰਲੇ ਹਿੱਸਿਆਂ ਦੇ ਵਿੱਚ ਜ਼ਰੂਰ ਬੱਦਲਵਾਈ ਹੈ ਇੱਧਰ, ਪਰੰਤੂ ਥੱਲੇ ਹਿੱਸੇ ਸਾਫ਼ ਤੇ ਖੁਸ਼ਕ ਦਿਖਾਈ ਦੇ ਰਹੇ ਨੇ ਪੂਰੇ ਚਾਰੇ ਦਿਸ਼ਾਵਾਂ ਦੇ ਵਿੱਚ।
ਤੇ ਇੱਧਰੋਂ MP UP ਦੇ ਵਿੱਚ ਸਿਸਟਮ ਐਕਟਿਵ ਹੋਇਆ ਵਾ, ਜਿਹੜਾ ਕਿ ਕੱਲ੍ਹ ਨੂੰ ਦੇਰ ਸ਼ਾਮ ਤੱਕ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਦੀ ਲੰਘ ਸਕਦਾ। ਇਸ ਤਰ੍ਹਾਂ ਆ ਰਿਹਾ ਜਿਹੜਾ ਇਹ ਇੱਥੋਂ ਐ ਮੂਵ ਕਰ ਸਕਦਾ। ਤੇ ਇੱਧਰੋਂ ਹਲਕੀ ਸਿਸਟਮ ਜਿਹੇ ਬਦਲੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ, ਉਹ ਲੰਘਦੇ ਹੋਏ ਨਜ਼ਰ ਆਉਣਗੇ ਉੱਪਰ ਦੀ। ਤੇ ਸਿਸਟਮ ਜਿਹੜਾ ਪੱਛਮੀ ਡਿਸਟਰਬੈਂਸ ਹੈ ਜਿਹੜੀ, ਉਹ ਇਹ ਪੈਦਾ ਹੋ ਰਹੀ ਹੈ ਜੀ, ਜਿਹੜੀ ਕਿ ਆਪਾਂ ਨੂੰ ਆਉਣ ਵਾਲੇ ਦਿਨਾਂ ਵਿੱਚ 28, 29, 30 ਤਰੀਕ ਤੱਕ ਜਾਂ 31 ਤਰੀਕ ਤੱਕ ਮੀਂਹਾਂ ਦੀਆਂ ਕਾਰਵਾਈਆਂ ਕਰਦੀ ਹੋਈ ਨਜ਼ਰ ਆਊਗੀ। ਇਹ ਇਸ ਤਰ੍ਹਾਂ ਮੂਵ ਕਰੂਗੀ, ਤਾਂ ਇਹਦੇ ਨਾਲ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਜਿਹੜੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ। ਜਿਉਂ-ਜਿਉਂ ਨੇੜੇ ਲੱਗੂਗਾ ਸਿਸਟਮ, ਤਿਉਂ-ਤਿਉਂ ਤੁਹਾਨੂੰ ਇਹ ਅਪਡੇਟ ਅਸੀਂ ਸਾਂਝੀ ਕਰਦੇ ਰਹਾਂਗੇ। ਫਿਲਹਾਲ ਅੱਜ ਜਾਣੀ ਕਿ 22 ਤਰੀਕ ਰਾਤ ਦਾ ਮੌਸਮ ਸਾਫ਼ ਤੇ ਖੁਸ਼ਕ ਬਣਿਆ ਰਹੂ। ਉਸ ਤੋਂ ਬਾਅਦ 23 ਨੂੰ ਮੀਂਹ ਦੇ ਚਾਂਸ ਦੁਪਹਿਰ ਤੋਂ ਬਾਅਦ ਥੋੜ੍ਹੇ ਬਹੁਤ ਬਣਦੇ ਹੋਏ ਨਜ਼ਰ ਆ ਰਹੇ ਨੇ। ਫਿਰ 23 ਤੋਂ ਬਾਅਦ 24 ਨੂੰ ਮੀਂਹ ਦੀ ਕਾਰਵਾਈ ਬਣ ਸਕਦੀ ਹੈ ਪੂਰੀ ਦੁਪਹਿਰ ਤੋਂ ਬਾਅਦ, ਤੇ 25 ਨੂੰ ਵੀ ਹਲਕਾ ਫੁਲਕਾ ਕਿਤੇ ਛਿੱਟਾ ਲੱਗ ਸਕਦਾ, ਸੰਭਾਵਨਾ ਬਣੀ ਹੋਈ ਹੈ। ਫਿਰ 27, 28 ਨੂੰ, 26, 27 ਨੂੰ ਮੌਸਮ ਆਮ ਤੌਰ 'ਤੇ ਠੀਕ ਠਾਕ ਰਹਿ ਸਕਦਾ, ਸਾਫ਼ ਰਹਿ ਸਕਦਾ, ਤਾਪਮਾਨ ਦੇ ਵਿੱਚ ਗਿਰਾਵਟ ਰਹਿ ਸਕਦੀ 1-2 ਡਿਗਰੀ। ਤੇ ਉਸ ਤੋਂ ਬਾਅਦ 28, 29, 30 ਤੇ 31 ਤੱਕ ਫਿਰ ਮੌਸਮ ਜਿਹੜਾ ਬੱਦਲਵਾਈ ਵਾਲਾ ਬਣਦਾ ਹੋਇਆ ਨਜ਼ਰ ਆ ਰਿਹਾ ਤੇ ਮੀਂਹਾਂ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਦੋਸਤੋ, ਸਮੇਂ-ਸਮੇਂ 'ਤੇ ਬਦਲਾਵ ਹੁੰਦੇ ਨੇ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤਦ ਤੱਕ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਤੁਹਾਡੇ ਤੱਕ ਅਸੀਂ ਪਲ ਪਲ ਦੀ ਅਪਡੇਟ ਸਮੇਂ-ਸਮੇਂ ਦੇ ਉੱਤੇ ਲਾਈਵ ਹੋ ਕੇ ਵੀਡੀਓ ਬਣਾ ਕੇ ਸਾਂਝੀ ਕਰਦੇ ਰਹਿੰਦੇ ਹਾਂ। ਤੇ ਦੂਜੇ ਸੈਟਲਾਈਟ ਦੀ ਤਸਵੀਰ ਦੇ ਵਿੱਚ ਵੀ ਤੁਸੀਂ ਹਵਾਵਾਂ ਦੀ ਦਿਸ਼ਾ ਜਿਹੜੀ ਦੇਖ ਸਕਦੇ ਹੋ, ਇੱਥੋਂ ਪੂਰਬੀ ਹਵਾਵਾਂ ਦੀ ਤੇ ਕੁਝ ਖੇਤਰਾਂ ਦੇ ਦੱਖਣ ਪੂਰਬੀ ਇਸ ਤਰ੍ਹਾਂ, ਕੁਝ ਦੇ ਵਿੱਚ ਉੱਤਰ ਪੱਛਮੀ ਇਸ ਤਰ੍ਹਾਂ ਆ ਰਹੀਆਂ ਨੇ ਹਵਾਵਾਂ। ਪੂਰੇ ਪੰਜਾਬ ਦੇ ਵਿੱਚ ਤੁਸੀਂ ਜਿਹੜੀ ਲਾਈਵ ਤਸਵੀਰ ਆ ਉਹ ਦੇਖ ਪਾ ਰਹੇ ਹੋ। ਤੇ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਬਣਿਆ ਹੋਇਆ। ਦਿਨ ਵੇਲੇ ਵੀ ਸਵੇਰ ਦੇ ਪਹਿਲੇ ਘੰਟਿਆਂ ਨੂੰ ਛੱਡ ਕੇ ਉਸ ਤੋਂ ਬਾਅਦ ਮੌਸਮ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਬਣਿਆ ਰਿਹਾ। ਬੱਦਲਾਂ ਦੀ ਆਵਾਜਾਈ ਆਉਂਦੀ ਜਾਂਦੀ ਰਹਿੰਦੀ ਹੈ ਦੋਸਤੋ। ਉਹ ਜਦੋਂ ਗਰਮੀ ਵੱਧ ਜਾਂਦੀ ਹੈ, ਕਿਉਂਕਿ ਜੇਕਰ ਅੱਜ ਵੀ ਹਵਾ ਰੁਕਦੀ, ਪੂਰਬੀ ਹਵਾਵਾਂ ਰੁਕਦੀਆਂ, ਤਾਂ ਜਿਹੜੀ ਨਮੀ ਇਕੱਠੀ ਹੋਈ ਵੀ ਸੀ, ਤਾਂ ਉਸ ਦੇ ਨਾਲ ਜਿਹੜਾ ਬੱਦਲ ਹੈ ਉੱਪਰ ਨੂੰ ਹੀਟ ਕਰਦਾ, ਤਾਂ ਉਹ ਹੀਟ ਵਾਲਾ ਬੱਦਲ ਪੰਜਾਬ ਦੇ ਉੱਤੋਂ ਦੀ ਜਿਹੜਾ ਮੀਂਹ ਦੀ ਕਾਰਵਾਈ ਕਰਦਾ ਹੋਇਆ ਨਜ਼ਰ ਆਉਂਦਾ। ਤਾਂ ਜਿਹੜਾ ਇਹ ਇੱਕ ਹਨੇਰੀ ਜਿਹੀ ਹਵਾ ਜੀ ਆ ਰਹੀ ਹੈ, ਇਹ ਦੇਖੋ, ਇਹ ਅੱਜ ਅੱਧੀ ਕੁ ਰਾਤ ਦੇ ਕਰੀਬ ਪੰਜਾਬ ਦੇ ਇਸ ਤਰ੍ਹਾਂ ਇਲਾਕਿਆਂ ਨੂੰ ਲਵੇ ਦੀ ਲੰਘੂਗੀ। ਇਹ ਦੇਖੋ, ਪੂਰੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਜਿਹੜੀ ਕਿ 10-11 ਵਜੇ ਦੇ ਕਰੀਬ ਪੰਜਾਬ ਦੇ ਇਲਾਕਿਆਂ ਜਾਂ 9-10 ਵਜੇ ਦੇ ਕਰੀਬ ਪੰਜਾਬ ਦੇ ਇਹਨਾਂ ਇਲਾਕਿਆਂ ਤੱਕ ਆ ਜੂਗੀ। ਇਹ ਹਿਮਾਚਲ ਦੇ, ਸੋਰੀ, ਜੰਮੂ ਕਸ਼ਮੀਰ ਦੇ ਉੱਪਰਲੇ ਹਿੱਸਿਆਂ ਵਿੱਚ ਹੈ। ਪਠਾਨਕੋਟ, ਨਵਾਂਸ਼ਹਿਰ, ਹੁਸ਼ਿਆਰਪੁਰ ਇੱਧਰਲੇ ਇਲਾਕਿਆਂ ਵੱਲ ਨੂੰ ਮੂਵ ਕਰਦੀ ਹੋਈ ਨਜ਼ਰ ਆਊਗੀ। ਥੋੜ੍ਹੇ ਬਹੁਤ ਗੁਰਦਾਸਪੁਰ ਦੇ ਇਲਾਕੇ ਵੀ ਹੋ ਸਕਦੇ ਨੇ ਤੇ ਉੱਪਰਲੇ ਹਿੱਸਿਆਂ ਦੇ ਵਿੱਚ, ਪਹਾੜੀ ਇਲਾਕਿਆਂ ਦੇ ਵਿੱਚ ਜ਼ਰੂਰ ਬੱਦਲਵਾਈ ਤੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਉਹ ਤੁਸੀਂ ਦੇਖ ਹੀ ਰਹੇ ਹੋ। ਪਹਾੜੀ ਇਲਾਕਿਆਂ ਦੇ ਵਿੱਚ ਮਿੰਟੋ ਮਿੰਟ ਜਿਹੜਾ ਮੀਂਹ ਆ ਉਹ ਪੈ ਜਾਂਦਾ ਤੇ ਪੂਰੀ ਤਸਵੀਰ ਦੇਖ ਸਕਦੇ ਹੋ। ਤੇ ਉਧਰੋਂ ਬੰਗਾਲ ਦੀ ਖਾੜੀ ਦੇ ਵਿੱਚ ਵੀ ਜਿਹੜਾ ਸਿਸਟਮ ਐਕਟਿਵ ਹੋਇਆ ਵਾ ਦੋਸਤੋ, ਉਹ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਉਹ ਸਾਂਝੀ ਕਰ ਰਿਹਾ। ਦੇਖ ਸਕਦੇ ਹੋ, ਇੱਕ ਤੋਂ ਇੱਕ ਸਿਸਟਮ ਬੰਗਾਲ ਦੀ ਖਾੜੀ ਵਾਲਾ ਮੌਨਸੂਨ ਪਾਉਣ ਵਾਲਾ ਜਿਹੜਾ ਉਹ ਪੂਰਾ ਸਟਰੋਂਗ ਹੋਇਆ ਵਾ ਜੀ ਫਿਲਹਾਲ ਤੱਕ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਦਲਾਵ ਹੁੰਦੇ ਨੇ ਇਹਦੇ, ਤਾਂ ਜੂਨ ਦੇ ਅੱਧ ਤੋਂ ਬਾਅਦ, ਯਾਨੀ ਕਿ 15 ਜੂਨ ਤੋਂ ਬਾਅਦ ਇਹ ਪੰਜਾਬ ਦੇ ਨੇੜੇ ਤੇੜੇ ਲੱਗਣ ਦੀ ਇਹਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ। ਸਪੀਡ ਦੇਖੋ ਤੁਸੀਂ ਹਵਾਵਾਂ ਦੀ, ਇੱਥੇ ਸਿਸਟਮ ਬਣਿਆ ਹੋਇਆ ਜਿਹੜਾ ਮੌਨਸੂਨ ਪਾਉਣ ਵਾਲਾ ਬਣਿਆ ਹੋਇਆ, ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਹਰ ਰੋਜ਼ ਦੇ ਲਈ ਜੁੜੇ ਰਹੋ Mosam Punjab TV YouTube channel ਤੇ ਇੰਸਟਾਗ੍ਰਾਮ ਪੇਜ mosam punjab TV ਦੇ ਨਾਲ, ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।